ਆਪਰੇਸ਼ਨ ਸਿੰਦੂਰ ਤੋਂ ਬਾਅਦ ਬੁਖਲਾਏ ਪਾਕਿਸਤਾਨ ਨੇ ਜਿਸ ਤਰੀਕੇ ਨਾਲ ਕਾਇਰਾਨਾ ਹਮਲੇ ਦੇਸ਼ ਦੇ ਪੰਦਰਾਂ ਟਿਕਾਣਿਆਂ ਤੇ ਭਾਰਤ ਤੇ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਕਿਸ ਤਰੀਕੇ ਨਾਲ ਨਾਕਾਮ ਕੀਤਾ, ਨੇਸਤਾ ਨਾਬੂਦ ਕੀਤਾ ਔਰ ਪਾਕਿਸਤਾਨ ਨੂੰ ਜਿਹੜੀ ਹੈ ਧੂਲ ਚਟਾਈ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ। ਤੇ ਇਸੇ ਨੂੰ ਲੈ ਕੇ ਪਾਕਿਸਤਾਨ ਜਿਹੜਾ ਹੁਣ ਥਲਥਲੀ ਕੰਬਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਪਾਕਿਸਤਾਨ ਨੂੰ ਇੱਕ ਵਹਿਮ ਸੀਗਾ ਕਿ ਕਿਤੇ ਭਾਰਤ ਦੇਸ਼ ਜਿਹੜਾ ਹੈ ਜਵਾਬੀ ਕਾਰਵਾਈ ਨਹੀਂ ਕਰੇਗਾ। ਹਾਲਾਂਕਿ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਜਿਹੜਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਜੋ ਬੇਦੋਸ਼ੇ ਲੋਕ ਸੀ, ਨਿਹੱਥੇ ਲੋਕ ਸੀਗੇ, ਜਿਨ੍ਹਾਂ ਨੂੰ ਧਰਮ ਪੁੱਛ ਕੇ, ਜਿਨ੍ਹਾਂ ਦਾ ਨਾਮ ਪੁੱਛ ਕੇ ਜਿਹੜਾ ਗੋਲੀਆਂ ਮਾਰੀ ਗਈਆਂ ਪਹਿਲਗਾਮ ਦੇ ਵਿੱਚ, ਉਸ ਦਾ ਬਦਲਾ ਜਿਹੜਾ ਹੈ ਭਾਰਤ ਨੇ ਲਿਆ। ਕਿਸੇ ਸਿਵਲੀਅਨ ਨੂੰ ਨੁਕਸਾਨ ਨਹੀਂ ਪਹੁੰਚਾਇਆ, ਕਿਸੇ ਮਿਲਟਰੀ ਏਰੀਆ ਨੂੰ ਨੁਕਸਾਨ ਨਹੀਂ ਪਹੁੰਚਾਇਆ, ਬਲਕਿ ਆਤੰਕਵਾਦ ਦੇ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਸੀ। ਲੇਕਿਨ ਪਾਕਿਸਤਾਨ ਨੇ ਆਪਣਾ ਉਹੀ ਸਬੂਤ ਜਿਹੜਾ ਇੱਕ ਵਾਰ ਫਿਰ ਦੇਸ਼ ਦੇ ਅੱਗੇ ਰੱਖਿਆ ਕਿ ਮੈਂ ਪਾਕਿਸਤਾਨ ਜਿਹੜਾ ਹੈ ਉਹ ਜੋ ਆਤੰਕਵਾਦ ਦਾ ਮਾਈ ਬਾਪ ਹੈ, ਪਾਲਣ ਪੋਸ਼ਣ ਕਰਦਾ, ਉਹਨਾਂ ਨੂੰ ਠਿਕਾਣੇ ਦਿੰਦਾ, ਉਹਨਾਂ ਨੂੰ ਬਚਾ ਕੇ ਰੱਖਦਾ, ਉਸ ਦਾ ਨੰਗਾ ਚਿਹਰਾ ਹੁਣ ਹਰ ਇੱਕ ਦੇਸ਼ਾਂ ਦੇ ਉੱਤੇ ਸਾਹਮਣੇ ਆ ਰਿਹਾ। ਜਿਸ ਤਰੀਕੇ ਨਾਲ ਬੀਤੀ ਰਾਤ ਨੂੰ ਦੋ ਘੰਟੇ ਦੇ ਮਾਹੌਲ ਦੇ ਵਿੱਚ ਅੱਠ ਤੋਂ ਦਸ ਦਾ ਸਮਾਂ ਜਿਹੜਾ ਸੀ, ਪੂਰੇ ਦੇਸ਼ ਨੇ ਅਸਮਾਨ ਦੇ ਵਿੱਚ ਜੋ ਹੈ ਰਾਕੇਟਸ ਦੇਖੇ, ਡਰੋਨਸ ਦੇਖੇ, ਮਿਸਾਈਲਾਂ ਦੇਖੀਆਂ ਔਰ ਕਿਸ ਤਰ੍ਹਾਂ ਏਅਰ ਡਿਫੈਂਸ ਐਸ ਚਾਰ ਸੌ ਨੇ ਜਿਹੜਾ ਹੈ ਭਾਰਤ ਦੀ ਤਿੰਨ ਲੇਅਰ ਸਿਕਿਉਰਿਟੀ ਨੇ ਜਿਹੜੀ ਹੈ ਉਹ ਉਸ ਨੂੰ ਕਿਸ ਤਰੀਕੇ ਨਾਲ ਨੇਸਤਾ ਨਾਬੂਦ ਕੀਤਾ, ਪਾਕਿਸਤਾਨ ਦੇ ਨਾਪਾਕ ਇਰਾਦਿਆਂ ਨੂੰ ਜਿਹੜਾ ਕਿਸ ਤਰ੍ਹਾਂ ਮਿੱਟੀ ਦੇ ਵਿੱਚ ਮਿਲਾਇਆ ਤੇ ਮੂੰਹ ਤੋੜ ਜਵਾਬ ਜਿਹੜਾ ਦਿੱਤਾ, ਪਾਕਿਸਤਾਨ ਜਿਹੜਾ ਇਸ ਤੋਂ ਬੁਖਲਾਇਆ। ਔਰ ਅਹਿਮ ਜੇਕਰ ਅਸੀਂ ਦਿੱਲੀ ਦੀ ਹੁਣ ਗੱਲ ਕਰੀਏ ਤਾਂ ਮੇਰੀ ਮੌਜੂਦਗੀ ਇਸ ਵਕਤ ਗ੍ਰਹਿ ਮੰਤਰਾਲੇ ਦੇ ਬਾਹਰ ਹੈ, ਜਿੱਥੇ ਅਹਿਮ ਦੋ ਬੈਠਕਾਂ ਚੱਲ ਰਹੀਆਂ ਨੇ ਤੇ ਬੜਾ ਸਰਗਰਮ ਮਾਹੌਲ ਜਿਹੜਾ ਇਸ ਵਕਤ ਦਿੱਲੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿੱਥੇ ਤਿੰਨੋਂ ਸੈਨਾਵਾਂ ਦੇ ਮੁਖੀ ਸੀ ਡੀ ਐਸ ਦੇ ਨਾਲ ਜਿਹੜੀ ਹੈ ਬੈਠਕ ਜਿਹੜੀ ਹੈ ਅਹਿਮ ਹਾਈ ਲੈਵਲ ਮੀਟਿੰਗ ਜਿਹੜੀ ਹੈ ਉਹ ਤਿੰਨੋਂ ਸੈਨਾਵਾਂ ਦੇ ਮੁਖੀ ਦੇ ਨਾਲ ਰੱਖਿਆ ਮੰਤਰੀ ਜਿਹੜੇ ਆ ਉਹ ਕਰ ਰਹੇ ਨੇ ਔਰ ਦੂਸਰੇ ਪਾਸੇ B S F, C S F ਜਿਹੜੇ ਨੇ ਉਹ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਬੈਠਕ ਕਰ ਰਹੇ ਨੇ ਤੇ ਸਾਰੀ ਸਮੀਖਿਆ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਪਾਕਿਸਤਾਨ ਨੇ ਜਿਹੜਾ ਹੈ ਕਿਸ ਤਰੀਕੇ ਜੋ ਹਮਲਾ ਕੀਤਾ ਤੇ ਕਿਸ ਤਰ੍ਹਾਂ ਏਅਰ ਡਿਫੈਂਸ ਨੇ ਜਿਹੜਾ ਉਸ ਦਾ ਡਟ ਕੇ ਮੁਕਾਬਲਾ ਕੀਤਾ ਤੇ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਜਿਹੜਾ ਹੈ ਮਿੱਟੀ ਦੇ ਵਿੱਚ ਮਿਲਾਇਆ ਤੇ ਮੂੰਹ ਤੋੜ ਜਵਾਬ ਦਿੱਤਾ। ਤੇ ਅੱਗੇ ਦੀ ਸਮੀਖਿਆ ਜਿਹੜੀ ਹੈ ਬਹੁਤ ਜ਼ਰੂਰੀ ਹੈ, ਹੁਣ ਉਸ ਨੂੰ ਲੈ ਕੇ ਜਿਹੜੀ ਹੈ ਕਾਫੀ ਅਹਿਮ ਬੈਠਕ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਆ ਰਹੀ ਕਿ ਅੱਗੇ ਹੁਣ ਜੇਕਰ ਪਾਕਿਸਤਾਨ ਇਸ ਤਰੀਕੇ ਦੀ ਕੋਈ ਕਾਇਰਾਨਾ ਹਰਕਤ ਕਰਦਾ ਤਾਂ ਉਸ ਦਾ ਇਸ ਤੋਂ ਦੁੱਗਣਾ ਜਵਾਬ ਜਿਹੜਾ ਭਾਰਤ ਹੁਣ ਕਿਸ ਤਰੀਕੇ ਨਾਲ ਦੇਵੇਗਾ, ਇਹ ਸਮੀਖਿਆ ਜਿਹੜੀ ਹੋ ਰਹੀ। ਤਿੰਨੋਂ ਸੈਨਾਵਾਂ ਨੇ ਕੱਲ ਕਿਸ ਤਰੀਕੇ ਨਾਲ ਜੋ ਹੈ ਆਪਣੀ ਹਿੰਮਤ ਦਾ, ਆਪਣੇ ਸ਼ੌਰਿਆ ਦਾ, ਆਪਣੇ ਡਿਫੈਂਸ ਸਿਸਟਮ ਦਾ ਜਿਸ ਤਰੀਕੇ ਦਾ ਸਬੂਤ ਦਿੱਤਾ, ਉਸ ਦੀ ਸਮੀਖਿਆ ਜਿਹੜੀ ਹੈ ਹੋ ਰਹੀ ਹੈ। ਤਿੰਨੋਂ ਸੈਨਾਵਾਂ ਦੇ ਮੁਖੀ ਜਿਹੜੇ ਆ ਉਹ ਰੱਖਿਆ ਮੰਤਰੀ ਜੀ ਨੂੰ ਬਰੀਫ ਕਰ ਰਹੇ ਨੇ ਤੇ ਅੱਗੇ ਦੇ ਹਾਲਾਤਾਂ ਦੀ ਜਾਣਕਾਰੀ ਦੇ ਰਹੇ ਨੇ। ਹਾਲਾਂਕਿ ਤਾਜ਼ਾ ਅਪਡੇਟ ਜਿਹੜੀਆਂ ਲਗਾਤਾਰ ਆ ਰਹੀਆਂ ਨੇ ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿੱਥੇ ਮਿਸਾਈਲ ਦੇ ਟੁਕੜੇ ਮਿਲ ਰਹੇ ਨੇ, ਅਨਐਕਸਪਲੋਡਡ ਟੁਕੜੇ ਜਿਹੜੇ ਆ ਮਿਸਾਈਲਾਂ ਦੇ ਉਹ ਵੀ ਹਾਲਾਂਕਿ ਮਿਲ ਰਹੇ ਨੇ, ਜਾਂਚ ਜਾਰੀ ਹੈ। ਜਿਸ ਤਰੀਕੇ ਨਾਲ ਪੰਜਾਬ ਦੇ ਇਲਾਕਿਆਂ ਦੇ ਅਸੀਂ ਗੱਲ ਕਰੀਏ, ਹਾਲੇ ਵੀ ਹਾਈ ਅਲਰਟ ਜਿਹੜਾ ਉਹ ਲਗਾਤਾਰ ਜਾਰੀ ਹੈ। ਪੰਜਾਬ ਦੇ ਕਈ ਇਲਾਕਿਆਂ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਵਿੱਚ ਮਿਸਾਈਲ ਜਿਹੜੀ ਆ ਉਹ ਅਨਐਕਸਪਲੋਡਡ ਮਿਸਾਈਲ ਜਿਹੜੀ ਮਿਲੀ ਆ, ਉਹ ਤਸਵੀਰਾਂ ਲਗਾਤਾਰ ਸਾਂਝੀਆਂ ਹੋ ਰਹੀਆਂ ਨੇ ਤੇ ਪੰਜਾਬ ਪੁਲਿਸ ਵੀ ਜਿਹੜੀ ਆ ਪੂਰੀ ਮੁਸਤੈਦ ਹੈ। ਹਾਲਾਂਕਿ ਪੂਰੀ ਲੋਕਾਂ ਨੂੰ ਜਿਹੜੀ ਹੈ ਉਹ ਅਲਰਟ ਦੇ ਉੱਤੇ ਰੱਖਿਆ ਜਾ ਰਿਹਾ ਹੈ ਕਿ ਜਦੋਂ ਵੀ ਸਾਇਰਨ ਦੀ ਆਵਾਜ਼ ਆਏ, ਚੰਡੀਗੜ੍ਹ, ਮੋਹਾਲੀ, ਪਟਿਆਲਾ ਅਤੇ ਹੋਰ ਸਰਹੱਦੀ ਜਿਹੜੇ ਇਲਾਕੇ ਨੇ, ਜਿਹੜੇ ਸੈਨਾਵਾਂ ਦੇ ਜਿਹੜੇ ਜਿੱਥੇ ਕੈਂਪ ਨੇ, ਉਹਨਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ ਕਿ ਕਿਸੇ ਤਰੀਕੇ ਦਾ ਵੀ ਅਗਰ ਸਾਇਰਨ ਵੱਜਦਾ ਤਾਂ ਲੋਕ ਜਿਹੜੇ ਆ ਉਹ ਬਿਲਕੁਲ ਘਰਾਂ ਦੇ ਅੰਦਰ ਚਲੇ ਜਾਣ, ਖਿੜਕੀਆਂ ਬਾਲਕਨੀਆਂ ਦੇ ਵਿੱਚ ਨਾ ਖੜੇ ਹੋਣ। ਔਰ ਲਗਾਤਾਰ ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ, ਕੋਈ ਵੀ ਇਸ ਤਰੀਕੇ ਦੀ ਜੋ ਕਾਰਵਾਈ ਹਵਾਈ ਦਿਖਦੀ ਹੈ ਤਾਂ ਉਸ ਦੀਆਂ ਵੀਡੀਓਜ਼ ਬਣਾ ਕੇ ਜਿਹੜੀਆਂ ਉਹ ਨਾ ਸ਼ੇਅਰ ਕੀਤੇ ਜਾਣ ਸੋਸ਼ਲ ਮੀਡੀਆ ਤੇ। ਕਿਤੇ ਨਾ ਕਿਤੇ ਦੁਸ਼ਮਣ ਦੇਸ਼ ਨੂੰ ਜਿਹੜਾ ਉਸ ਦਾ ਫਾਇਦਾ ਉਠਾਉਣ ਦਾ ਮੌਕਾ ਜਿਹੜਾ ਮਿਲ ਸਕਦਾ, ਉਸ ਨੂੰ ਜਿਹੜਾ ਹੈ ਇਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਔਰ ਲਗਾਤਾਰ ਤੁਸੀਂ D five channel Punjabi ਦੇ ਨਾਲ ਜੁੜੇ ਰਹੋ, ਅਸੀਂ ਹੋਰ ਅਪਡੇਟਸ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਕਿ ਕਿਸ ਤਰੀਕੇ ਨਾਲ ਭਾਰਤ ਜੋ ਹੈ ਉਹ ਹੁਣ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਜਿਹੜਾ ਉਹ ਲਗਾਤਾਰ ਦਿੰਦਾ ਹੋਇਆ ਨਜ਼ਰ ਆ ਰਿਹਾ। ਤੇ ਦੋ ਹਾਈ ਲੈਵਲ ਮੀਟਿੰਗਸ ਜਿਹੜੀਆਂ ਨੇ ਇਸ ਵਕਤ ਲਗਾਤਾਰ ਚੱਲ ਰਹੀਆਂ ਨੇ। ਰੱਖਿਆ ਮੰਤਰੀ ਦੇ ਨਾਲ ਜੋ ਤਿੰਨੋਂ ਸੈਨਾਵਾਂ ਦੇ ਮੁਖੀ ਬੈਠੇ ਨੇ, ਸੀਡੀਐਸ ਮੌਜੂਦ ਨੇ, ਸਾਰੀ ਸਮੀਖਿਆ ਕੀਤੀ ਜਾ ਰਹੀ ਹੈ ਅੱਗੇ ਕਿਸ ਤਰੀਕੇ ਦੀ ਕਾਰਵਾਈ ਰਹਿਣ ਵਾਲੀ ਹੈ ਹੁਣ ਆਪਰੇਸ਼ਨ ਸਿੰਦੂਰ ਨੂੰ ਲੈ ਕੇ, ਕਿਉਂਕਿ ਜੋ ਬਰੀਫਿੰਗ ਕੀਤੀ ਗਈ ਸੀਗੀ ਰੱਖਿਆ ਮੰਤਰੀ ਵੱਲੋਂ ਕਿ ਆਪਰੇਸ਼ਨ ਸਿੰਦੂਰ ਜਿਹੜਾ ਉਹ ਹੱਲੇ ਵੀ ਜਾਰੀ ਹੈ, ਉਹ ਖਤਮ ਨਹੀਂ ਹੋਇਆ, ਕਿਉਂਕਿ ਆਤੰਕਵਾਦ ਦਾ ਜਿਹੜਾ ਹੁਣ ਇਸ ਵਾਰ ਪੂਰਾ ਖਾਤਮਾ ਜਿਹੜਾ ਭਾਰਤ ਕਰਨ ਦੇ ਲਈ ਵਚਨਬੱਧ ਜਿਹੜਾ ਉਹ ਹੋ ਚੁੱਕਾ ਹੈ। ਇਸੇ ਤਰੀਕੇ ਨੂੰ ਲੈ ਕੇ ਜਿਹੜੀ ਹੈ ਲਗਾਤਾਰ ਬੈਠਕਾਂ ਚੱਲ ਰਹੀਆਂ। ਉੱਥੇ ਬੀਐਸਐਫ, ਸੀਆਈਐਸਐਫ ਦੇ ਡੀਜੀ ਜਿਹੜੇ ਨੇ ਉਹ ਗ੍ਰਹਿ ਮੰਤਰੀ ਜੀ ਦੇ ਨਾਲ ਹਾਈ ਲੈਵਲ ਦੀ ਬੈਠਕ ਕਰ ਰਹੇ ਨੇ। ਉਹਨਾਂ ਦੀ ਸਮੀਖਿਆ ਕੀਤੀ ਕਿ ਬਾਰਡਰ ਤੇ ਕਿਸ ਤਰੀਕੇ ਦੇ ਹਾਲਾਤ ਨੇ, ਕਿਸ ਤਰੀਕੇ ਨਾਲ ਪਾਕਿਸਤਾਨ ਕਿੰਨਾ ਇਲਾਕਿਆਂ ਦੇ ਉੱਤੇ ਜ਼ਿਆਦਾ ਜੋ ਹੈ ਹਾਈ ਸ਼ੈਲਿੰਗ ਕਰ ਰਿਹਾ ਹੈ ਔਰ ਫਾਇਰਿੰਗ ਕਰ ਰਿਹਾ, ਉਸ ਨੂੰ ਲੈ ਕੇ ਜਿਹੜੀ ਸਮੀਖਿਆ ਕੀਤੀ ਜਾ ਰਹੀ ਤੇ ਭਾਰਤ ਦੀ ਕਿਸ ਤਰੀਕੇ ਨਾਲ ਤਿਆਰੀ ਹੈ ਤੇ ਅੱਗੇ ਹੁਣ ਕਿਸ ਤਰੀਕੇ ਨਾਲ ਮੂੰਹ ਤੋੜ ਜਵਾਬ ਦੇਣਾ, ਇਹ ਸਾਰੀ ਸਮੀਖਿਆ ਜਿਹੜੀ ਤੁਸੀਂ ਲਗਾਤਾਰ D five channel Punjabi ਦੇ ਨਾਲ ਜੁੜੇ ਰਹੋ, ਅਸੀਂ ਹੋਰ ਅਪਡੇਟਸ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।